ਮੁੱਖ ਮੰਤਰੀ Bhagwant Mann ਨੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਪਾਰਟੀ ਉਮੀਦਵਾਰ Karamjit Anmol ਦੇ ਹੱਕ 'ਚ ਜੈਤੋ 'ਚ ਰੋਡ ਸ਼ੋਅ ਕੱਢਿਆ। ਇਸ ਦੌਰਾਨ CM mann ਨੇ ਕਿਹਾ ਕਿ ਇਸ ਇਤਿਹਾਸਕ ਧਰਤੀ ਦੇ ਲੋਕ ਇੱਕ ਨਵਾਂ ਇਤਿਹਾਸ ਸਿਰਜਣਗੇ। ਮੁੱਖ ਮੰਤਰੀ ਨੇ ਫਿਰ ਦੁਹਰਾਇਆ ਕਿ ਆਮ ਆਦਮੀ ਪਾਰਟੀ Punjab ਦੀਆਂ 13 ਦੀਆਂ 13 ਸੀਟਾਂ ਜਿੱਤੇਗੀ।
43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਬਿਜਲੀ ਦੇ ਬਿੱਲ 90% Punjab ਦੇ ਮਾਫ ਕਰਕੇ, ਜ਼ੀਰੋ ਕਰਕੇ ਤੁਹਾਡੇ ਸਾਹਮਣੇ ਖੜਾ। ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ, ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਕੋਈ ਲੋੜ ਨਹੀਂ। ਇਸ ਵਾਰ ਜਨਰੇਟਰਾਂ ਵਾਸਤੇ ਲੋਕਾਂ ਨੇ ਡੀਜ਼ਲ ਨਹੀਂ ਖਰੀਦਿਆ, ਕਿਸੇ ਆੜ੍ਹਤੀਏ ਤੋਂ ਪਰਚੀ ਨਹੀਂ ਬਣਾਉਣੀ ਪਈ ਵੀ ਪਰਚੀ ਬਣਾ ਦੇ। ਵੀਰੋ, ਰਾਸ਼ਨ ਜਿਹੜਾ ਉਹ ਘਰ ਘਰ ਪਹੁੰਚ ਰਿਹਾ। ਹੁਣ ਇਹ ਅਫਵਾਹ ਫੈਲਾਉਂਦੇ ਨੇ ਕਿ ਕੀ ਕਰੀਏ ਯਾਰ, Bhagwant Mann ਕਿਸੇ ਵੀ ਗੱਲ ਤੇ ਘਿਰਦਾ ਨਹੀਂ, ਕੀ ਕਰੀਏ? ਇਹ ਕਹਿੰਦੇ ਅੱਗੇ ਜੀ ਤੁਹਾਨੂੰ ਆਟਾ ਹੀ ਦਿਆ ਕਰਨਗੇ ਜਿਹੜਾ ਰਾਸ਼ਨ 'ਚ। ਨਾ ਨਾ ਨਾ, ਮੈਂ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਸਾਡੇ ਵੱਲੋਂ ਕਣਕ ਤੇ ਆਟਾ ਦੋਨਾਂ ਦੀ ਆਪਸ਼ਨ ਹੈ। ਕੋਈ ਪਰਿਵਾਰ ਐਂ ਕਹਿੰਦਾ ਕਿ ਸਾਡੇ ਕੋਲੇ ਪਿਸਾਈ ਦਾ ਟਾਈਮ ਹੈ ਨਹੀਂ, ਜਾਂ ਅਸੀਂ ਦਿਹਾੜੀ ਤੇ ਹੁੰਨੇ ਆ, ਜਾਂ ਪਿਸਾਉਣਾ ਨਹੀਂ, ਅਸੀਂ ਆਟਾ ਲੈਣਾ, ਆਟਾ ਲੈ ਲਓ। ਜੇ ਕਹਿੰਦਾ ਕਣਕ ਲੈਣੀ ਹੈ, ਕਣਕ ਮਿਲੂ। ਔਰ ਕਣਕ ਵੀ ਇਹਨਾਂ ਵਾਂਗੂ ਕੋਈ ਸੁਸਰੀ ਵਾਲੀ ਜਾਂ ਕੋਈ ਡਲੀਆਂ ਵਾਲੀ, ਰੇਤੇ ਵਾਲੀ ਨਹੀਂ ਮਿਲੂ। ਜਿਹੜੀ ਕਣਕ ਆ ਹੁਣ ਮਾਰਕੀਟ ਚ ਆਈ ਹੈ, ਜਿਹੜੀ ਕਣਕ ਦਾ ਆਟਾ ਮੈਂ ਆਪਣੇ ਘਰੇ ਖਾਨਾ, ਉਸੇ ਕਣਕ ਦਾ ਆਟਾ ਗਰੀਬ ਵੀ ਖਾਊਗਾ, ਕਣਕ ਮਿਲੂਗੀ ਤੁਹਾਨੂੰ। ਇਹ ਅਫਵਾਹ ਫੈਲਾ ਰਹੇ ਨੇ ਕਿ ਕਣਕ ਨਹੀਂ ਦੇਣੀ, ਕਣਕ ਦੇਵਾਂਗੇ ਜੀ। ਜੇ 100% ਘਰ ਕਹਿਣਗੇ ਕਣਕ ਲੈਣੀ, ਕਣਕ ਦੇ ਦਾਂਗੇ। ਸਾਡਾ ਕੰਮ ਤਾਂ ਲੋਕਾਂ ਤੱਕ ਸਹੂਲਤ ਪਹੁੰਚਾਉਣਾ ਹੈ, ਅੱਗੇ ਲੋਕਾਂ ਦੀ ਮਰਜ਼ੀ ਹੈ। ਸੋ ਵੀਰੋ, ਇਹ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੱਗੇ ਹੋਏ ਨੇ ਕਰਨ, ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਮੈਨੂੰ ਪਤਾ ਲੱਗਿਆ ਅੱਜ ਇੱਥੇ ਪਰਿਵਾਰ ਬਚਾਓ ਵੀ ਆਏ ਹੋਏ ਆ। ਇੱਥੇ ਹੀ ਮੋਰਚਾ ਲੱਗਿਆ ਸੀ, ਇੱਥੇ ਹੀ ਮੋਰਚਾ ਲੱਗਿਆ ਸੀ ਜਿਹੜੇ ਖੂਹ 'ਚ ਜ਼ਹਿਰ ਪਾਈ ਸੀ। ਪਤਾ ਹੈ ਨਾ? ਜੇ ਨਹੀਂ ਪਤਾ ਯਾਦ ਕਰਾ ਦਿਓ ਉਹਨਾਂ ਨੂੰ। ਇਹਨਾਂ ਤੋਂ ਕੀ ਉਮੀਦ ਕਰੋਗੇ? ਜਾਂਦੀ ਆਵਾਜ਼ ਆਪਣੀ ਤਾਂ ਸਾਰੇ Punjab ਜਾਂਦੀ ਹੈ, ਆਪਣੀ ਆਵਾਜ਼ ਤਾਂ ਪੂਰੇ ਦੇਸ਼ 'ਚ ਜਾਂਦੀ ਹੈ। ਸੋ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਬੋਲੀਏ ਕੀ ਹੁਣ। ਸੋ ਵੀਰੋ, ਕਰਮਜੀਤ ਮੇਰਾ ਛੋਟਾ ਭਾਈ ਹੈ, ਅਸੀਂ ਇਕੱਠੇ ਪੜ੍ਹੇ ਹਾਂ ਪਲੱਸ 1 ਤੋਂ, ਅਸੀਂ ਇਕੱਠਿਆਂ ਨੇ ਸਟਰਗਲ ਕੀਤਾ, ਮਿਹਨਤ ਕੀਤੀ, ਬਹੁਤ ਗਰੀਬ ਘਰ ਤੋਂ ਉੱਠ ਕੇ ਆਇਆ। ਅਸੀਂ ਇਕੱਠੇ ਪ੍ਰੋਗਰਾਮਾਂ ਤੇ ਜਿਹੜੇ ਛੋਟੇ ਛੋਟੇ ਕਾਲਜਾਂ ਦੇ ਪ੍ਰੋਗਰਾਮ ਹੁੰਦੇ ਸੀ ਉਹਨਾਂ ਜਾਂਦੇ ਹੁੰਦੇ ਸੀ। ਇਹਨੇ ਮਿਹਨਤ ਕੀਤੀ, ਮੈਂ ਮਿਹਨਤ ਕੀਤੀ, ਬਾਅਦ 'ਚ ਕਾਮਯਾਬ ਹੋ ਗਏ ਤਾਂ ਅਸੀਂ ਇੱਕ ਦੂਜੇ ਨੂੰ ਹੱਥ ਫੜਿਆ ਕਿ ਕੋਈ ਗੱਲ ਨਹੀਂ, ਮੈਂ ਜ਼ਿਆਦਾ ਕਾਮਯਾਬ ਹੋ ਗਿਆ ਤਾਂ ਤੈਨੂੰ ਛੱਡਦਾ ਨਹੀਂ, ਮੈਂ ਆ ਜਾ।
ਤਾਂ ਇਹਨੇ ਆਪਣੀ ਮਿਹਨਤ ਕੀਤੀ ਤਾਂ ਇਹ ਆਪ ਕਾਮਯਾਬ ਹੋਇਆ। ਸਹਾਰੇ ਦੀ ਲੋੜ ਹੁੰਦੀ ਹੈ ਵੀਰੋ। ਦੇਖੋ, ਇੱਕ ਇੱਕ ਹੁੰਦਾ, ਦੋ 11 ਹੁੰਦੇ ਨੇ, ਆਪਣੇ ਪੰਜਾਬੀ ਦੀ ਕਹਾਵਤ ਹੈ। ਸੋ ਕਰਮਜੀਤ ਦਾ ਚੋਣ ਨਿਸ਼ਾਨ ਝਾੜੂ ਹੈ ਤੇ ਚੋਣ ਨਿਸ਼ਾਨ ਜਿਹੜਾ ਉਹ ਮਸ਼ੀਨ ਦੇ ਵਿੱਚ ਤੀਜੇ ਨੰਬਰ ਤੇ ਹੈ, ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। 1/3 ਕਰਨਾ ਇੱਥੇ ਆਪਾਂ। ਤੀਜੇ ਨੰਬਰ ਤੋਂ ਬਿਨਾ ਹੋਰ ਕਿਸੇ ਬਟਨ ਵੱਲ ਦੇਖਿਓ ਨਾ ਜੈਤੋਂ ਵਾਲਿਓ, ਨਹੀਂ ਤਾਂ ਚਿੱਟਾ ਮੋਤੀਆ ਉਤਰਿਆ ਉਹ ਅੱਖਾਂ 'ਚ। ਪਤਾ ਨਹੀਂ ਕੀ ਕੀ ਪਾਪ ਕੀਤੇ ਹੋਏ ਆ। ਬਸ ਉਹ ਤਾਂ ਹੋ ਗਿਆ ਕੰਮ, ਤੁਸੀਂ ਤਾਂ ਕਰੀ ਬੈਠੇ ਹੋ, ਤੁਹਾਡੀਆਂ ਅੱਖਾਂ ਦੱਸਦੀਆਂ। ਲਓ ਐ ਕਰਦਾ ਮੈਂ ਹਰੇਕ, ਭਾਵੇਂ ਮੈਂ ਗੁਜਰਾਤ ਜਾਵਾਂ, ਅਸਾਮ ਜਾਵਾਂ, ਮੱਧ ਪ੍ਰਦੇਸ਼ ਜਾਵਾਂ, ਲੋਕਾਂ ਦਾ ਜੋਸ਼ ਬਹੁਤ ਹੁੰਦਾ ਹੈ। ਅੱਜ ਮੈਂ ਹੁਣ ਤੁਸੀਂ ਉੱਥੋਂ ਲੈ ਕੇ ਆਏ ਹੋ, ਮੈਨੂੰ ਲੱਗਦਾ ਨਹੀਂ ਡਰਾਈਵਰ ਨੇ ਗੇਅਰ ਪਾਇਆ ਹੋਊ, ਐਂ ਧੱਕ ਹੀ ਲੈ ਕੇ ਆਏ ਹੋ ਗੱਡੀ ਨੂੰ, ਅੱਧੇ ਤਾਂ ਟਾਇਰ ਹੀ ਤਾਂ ਚੱਕੀ ਰੱਖਦੇ ਹੋ। ਇਹ ਪਿਆਰ ਜਿਹੜਾ, ਇਹ ਜਜ਼ਬਾ ਹੈ, ਇਹ ਜੋਸ਼ ਹੈ, ਇਹ ਭੜਾਸ ਹੈ, ਭੜਾਸ। ਲਓ ਫਿਰ ਐਂ ਕਰਦੇ ਹਾਂ, ਮੈਂ 15-20 ਸਕਿੰਟ ਤੁਹਾਡੇ ਵੱਲ ਮੈਕ ਕਰ ਦਿੰਨਾ, ਭਾਵੇਂ ਚੀਕਾ ਮਾਰ ਲਓ, ਭਾਵੇਂ ਜਿੰਦਾਬਾਦ ਕਹਿ ਲਓ। ਇੱਧਰਲਿਆਂ ਦਾ ਮੁਕਾਬਲਾ ਇੱਧਰਲਿਆਂ ਨਾਲ ਹੈ, ਚੀਕਾ ਮਾਰ ਲਓ, ਭਾਵੇਂ ਜਿੰਦਾਬਾਦ ਦੇ ਨਾਰੇ ਲਾ ਲਓ, ਜੋ ਮਰਜ਼ੀ ਕਰ ਲਓ। ਆਪਕਾ ਸਮੇਂ ਸ਼ੁਰੂ ਹੋਤਾ ਹੈ ਅਬ। ਬਹੁਤ ਖੁਸ਼ਖਬਰੀ ਵਾਲੀ ਗੱਲ ਹੈ, ਦੋਨੇ ਧਿਰਾਂ ਬਰਾਬਰ ਰਹੀਆਂ ਵੀ। ਹੁਣ ਮੈਂ ਤੁਹਾਡੇ ਪਿਆਰ ਤੇ ਇੱਧਰਲੇ ਪਿਆਰ 'ਚ ਕੋਈ ਫਰਕ ਥੋੜੀ ਕਰ ਸਕਦਾ। ਸੋ ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਹੈ, ਆ ਗੱਡੀਆਂ ਤੁਸੀਂ ਫੁੱਲਾਂ ਨਾਲ ਭਰ ਦਿੰਦੇ ਹੋ, ਡੂਢ ਡੂਢ ਕੁਇੰਟਲ ਫੁੱਲ ਮੈਨੂੰ ਕਿਤੇ ਨਾ ਕਿਤੇ ਪੈਟਰੋਲ ਪੰਪ ਤੇ ਖੜਾ ਕੇ ਗੱਡੀ ਫੁੱਲ ਕੱਢ ਕੇ ਆਪਣੇ ਬੈਠਣ ਜੋਗੀ ਜਗ੍ਹਾ ਬਣਾਉਣੀ ਪੈਂਦੀ ਹੈ। ਇੱਕ ਪਾਸੇ ਤਾਂ ਆਹ ਪਿਆਰ ਹੈ, ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਪੱਗਾਂ ਭਰਤੀਆਂ, ਗੱਡੀਆਂ ਭਰਤੀਆਂ, ਤੇ ਦੂਜੇ ਪਾਸੇ ਆ ਨੇ ਆ ਜਿਹੜੇ ਆਏ ਹੋਏ ਨੇ ਸੁਖਬੀਰ ਹੋਰੀ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਆਹੀ ਫਰਕ ਹੈ ਬਸ। ਇਹ ਤਾਂ ਵੀਰੋ, ਇਹ ਤਾਂ ਆਪਣਾ ਜ਼ਮੀਨ ਭਾਲਦੇ ਫਿਰਦੇ ਆ, ਉਹ ਲੱਭਣੀ ਨਹੀਂ, ਉਹ ਲੱਭਣੀ ਨਹੀਂ। ਸੋ ਇਸ ਕਰਕੇ ਫੈਸਲਾ Punjab ਨੇ ਕਰ ਰੱਖਿਆ, ਬਸ ਸਿਰਫ ਐਲਾਨ ਹੋਣਾ ਬਾਕੀ ਹੈ। ਇਹ ਨੌਜਵਾਨ ਮੁੰਡਿਆਂ ਦਾ ਜੋਸ਼ ਜਿਹੜਾ ਮੈਨੂੰ ਬਹੁਤ ਜੋਸ਼ ਤੇ ਹੋਸ਼, ਬਜ਼ੁਰਗ ਵੀ ਬਹੁਤ ਨੇ, ਬਜ਼ੁਰਗ ਵੀ ਬਹੁਤ ਨੇ, ਬਜ਼ੁਰਗਾਂ ਦਾ ਹੋਸ਼ ਤੇ ਨੌਜਵਾਨਾਂ ਦਾ ਜੋਸ਼ ਜੋ ਦੋਨੇ ਇਕੱਠੇ ਹੋ ਜਾਣ ਤਾਂ ਫੇਰ ਕੋਈ ਮੰਜ਼ਿਲ ਨਹੀਂ ਇਹੋ ਜਿਹੀ ਹੁੰਦੀ ਜਿਹੜੀ ਸਰ ਨਾ ਕੀਤੀ ਜਾ ਸਕੇ। ਸੋ ਵੀਰੋ, ਆਪਾਂ ਆਉਣ ਵਾਲੇ ਦਿਨਾਂ 'ਚ Punjab ਨੂੰ ਰੰਗਲਾ Punjab ਬਣਾਉਣਾ ਹੈ। ਮੇਰੇ ਕੋਲੇ ਸਾਰੇ ਖਾਕੇ ਬਣਾਏ ਪਏ ਨੇ, ਨਕਸ਼ੇ ਬਣੇ ਪਏ ਨੇ। ਮੈਂ ਆਪ ਤਾਂ ਪੈਸੇ ਖਾਣੇ ਨਹੀਂ, ਪੈਸੇ ਖਵਾਣ, ਪੈਸੇ ਕਮਾਉਣ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਵੀਰੋ। ਆਪ ਤਾਂ ਮੈਂ ਖਾਣੇ ਨਹੀਂ, ਪਰ ਜਿਹੜੇ ਇਹਨਾਂ ਨੇ ਖਾਧੇ ਉਹ ਮੈਂ ਛੱਡਣੇ ਨਹੀਂ।
ਇਹਨਾਂ ਦੇ ਪੈਸੇ ਪਹਾੜਾਂ 'ਚ ਪਏ ਐ, ਪਹਾੜਾਂ 'ਚ ਸੁੱਖ ਵਿਲਾਸ ਹੋਰੀ ਬਣਾ ਰੱਖਿਆ। ਇੱਕ ਅੱਧਾ ਖੜਾ ਹੋਊਗਾ ਉਹਨਾਂ ਦਾ ਬੰਦਾ, ਦੱਸ ਦਿਓ ਕਿ ਐਂ ਕਹਿ ਕੇ ਗਿਆ ਅੱਜ। ਵੀਰੋ, ਜਿਹੜੇ ਸੁੱਖ ਵਿਲਾਸ ਹੋਰੀ ਨੇ, ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੁੱਟ ਕੇ ਬਣਾਏ ਹੋਏ ਨੇ। ਹਰੇਕ ਕਮਰੇ ਦੇ ਪਿੱਛੇ ਪੂਲ ਹੈ, ਹਰੇਕ ਕਮਰੇ ਦੇ ਪਿੱਛੇ ਸਵਿਮਿੰਗ ਪੂਲ ਹੈ। 7 ਲੱਖ ਰੁਪਏ ਇੱਕ ਰਾਤ ਦਾ ਰਹਿਣ ਦਾ ਕਿਰਾਇਆ ਹੈ। ਵੀਰੋ, ਆਪਾਂ ਢਾਉਂਦੇ ਨਹੀਂ, ਵਧੀਆ ਬਣਾਇਆ ਉਹਨੇ, ਢਾਉਂਦੇ ਨਹੀਂ, ਪਰ ਉਹਨੂੰ ਸਰਕਾਰ ਦੇ ਕਬਜ਼ੇ 'ਚ ਲੈ ਲਾਂਗੇ, ਉਹਦਾ ਸਕੂਲ ਬਣਾ ਦਾਂਗੇ ਤੇ ਨਾਲੇ ਨਾਰਾ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਸਹੀ ਹੈ ਨਾ? ਫਿਰ ਲੈ ਦੋ ਬਾਰ ਦੋ, ਦੋਵੇਂ ਹੱਥ ਖੜੇ ਕਰਕੇ ਨਾਰੇ ਲਾ ਕੇ ਫਿਰ ਆ ਸਕੂਲ ਤਾਂ ਕਨਫਰਮ ਕਰੋ ਫਿਰ ਅੱਜ। ਇਨਕਲਾਬ, ਇਨਕਲਾਬ! ਤੇ ਆ ਜਿਹੜਾ ਪਿਆਰ ਤੁਹਾਡਾ ਮਿਲ ਰਿਹਾ ਜਿੰਦਾਬਾਦ ਦਾ, ਇਹ ਤਾਂ ਉੱਥੇ ਪਹੁੰਚਦਾ ਹੋਊ ਪੱਕਾ। ਉਹਨੇ ਤਾਂ ਜੀਪ ਤੇ ਛੱਤ ਲਵਾ ਰੱਖੀ ਐ, ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਬਾਹਰ ਤਾਪਮਾਨ ਕਿੰਨਾ, ਅੰਗਰੇਜ਼ੀ ਚ ਪੁੱਛਦਾ ਆਪਦੇ ਅਫਸਰਾਂ ਨੂੰ। ਮੈਨੂੰ ਕਈ ਅਫਸਰ, ਕਿਉਂਕਿ ਅਫਸਰ ਤਾਂ ਸਰਕਾਰ ਦੇ ਹੀ ਨੇ, ਉਹ ਜਿਹੜੇ ਇਹਦੇ ਨਾਲ ਨੇ ਲਾਏ ਹੋਏ ਡਿਊਟੀ ਤੇ, ਉਹਨਾਂ ਨੇ ਦੱਸਿਆ, ਕਹਿੰਦੇ ਜੀ ਐਂ ਪੁੱਛਦਾ, "How much is the temperature?" ਕਹਿੰਦਾ, ਅਸੀਂ ਕਹਿੰਦੇ, "Sir, 40 degree." "Oh my God, it's too hot, too hot." ਜਦੋਂ 30 ਡਿਗਰੀ ਹੋਇਆ ਸਾਨੂੰ ਦੱਸਿਓ, ਫਿਰ Punjab ਬਚਾਉਣ ਚੱਲਾਂਗੇ 2 ਘੰਟੇ। ਇਹ ਹੈਗੇ ਟੈਂਪਰੇਚਰ ਪੁੱਛ ਕੇ ਜਾਣ ਵਾਲੇ। ਅਸੀਂ 25 25, 30 30 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ। ਆਹ ਫਰਕ ਹੈ ਬਸ ਆਪਣਾ। ਸੋ ਵੀਰੋ, ਲਵ you 2 3 4 5। ਸੋ ਵੀਰੋ, ਤੁਹਾਡੇ ਨਾਲ ਆ ਜਿਹੜਾ ਪਿਆਰ ਹੈ, ਇਹ ਦੇਖ ਕੇ ਥਕਾਵਟ ਨਹੀਂ ਹੁੰਦੀ। ਸੋ ਮੈਂ ਤਾਂ 1 ਮਿੰਟ ਲਈ ਮੈਂ ਕਰਮਜੀਤ ਨੂੰ ਕਹੂੰਗਾ ਕਿ ਉਹ 1 ਮਿੰਟ ਲਈ ਸਾਰਿਆਂ ਦਾ ਧੰਨਵਾਦ ਕਰੇ। ਔਰ ਕਰਮਜੀਤ ਨੇ ਗਰੀਬੀ ਆਪਣੇ ਪਿੰਡੇ ਤੇ ਹੰਡਾਈ ਹੋਈ ਹੈ। ਕਰਮਜੀਤ ਨੇ ਹਾਲਾਤ ਆਪਣੇ ਪਿੰਡੇ ਤੇ ਹੰਡਾਏ ਹੋਏ ਨੇ। ਕਰਮਜੀਤ ਨੇ, ਮੈਂ ਘਰੇ, ਅਸੀਂ ਤਾਂ ਜਾਂਦੇ ਰਹੇ ਇੱਕ ਦੂਜੇ ਦੇ ਘਰੇ, ਉਹੀ ਹਾਲਾਤ ਨੇ ਜਿਹੜੇ ਆਮ ਘਰਾਂ 'ਚ ਨੇ, ਪਰ ਆਪਾਂ ਬਦਲਨੇ ਨੇ ਉਹ ਹਾਲਾਤ। ਵੀਰੋ, ਦਲਿਤਾਂ ਗਰੀਬਾਂ ਨੂੰ ਕਿਵੇਂ ਕਿਵੇਂ ਉੱਚਾ ਚੱਕਿਆ ਜਾ ਸਕਦਾ? ਕੋਈ ਲਾਲ ਕਾਰਡ, ਹਰਾ ਕਾਰਡ ਨਹੀਂ ਚੱਕ ਸਕਦਾ। ਇੱਕੋ ਹੀ ਚੀਜ਼ ਹੈ ਜਿਹੜੀ ਗਰੀਬੀ ਖਤਮ ਕਰ ਸਕਦੀ ਹੈ, ਉਹਨਾਂ ਦੇ ਜਵਾਕਾਂ ਨੂੰ ਵਧੀਆ ਪੜ੍ਹਾਈ ਦੇ ਦਿਓ। ਜਦੋਂ ਉਹ ਅਫਸਰ ਬਣ ਗਏ, ਉਹ ਆਪੀ ਗਰੀਬੀ ਚੱਕ ਦੇਣਗੇ। ਵੀਰੋ, ਇਸ ਕੰਮ ਤੇ ਲੱਗਿਆ ਹੋਇਆ ਮੈਂ। ਦਲਿਤਾਂ ਗਰੀਬਾਂ ਨੂੰ ਪੜ੍ਹਾਵਾਂਗੇ, Punjab ਨੂੰ ਇੱਕ ਬਹੁਤ ਉੱਚ ਸਿੱਖਿਅਤ ਸੂਬਾ ਬਣਾਵਾਂਗੇ। ਤਾਂ ਸਾਡਾ Punjab ਹੈ ਬਰਕਤ ਦੀ ਧਰਤੀ ਹੈ, ਬਰਕਤ ਦੀ। ਇੱਥੇ ਜੋ ਵੀ ਆਉਂਦਾ ਹੈ ਬਾਈ, ਉਹ ਭੁੱਖਾ ਨਹੀਂ ਮਰਦਾ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ 20 ਰੁਪਏ ਦਾ ਲੰਗਰ ਗੁਰੂ ਸਾਹਿਬ ਨੇ ਇੱਕ ਵਾਰੀ ਐਫਡੀ ਕਰਾਈ ਸੀ। ਮੈਂ ਕਿਹਾ ਆਉਣ ਵਾਲੀਆਂ ਪੀੜ੍ਹੀਆਂ ਤੱਕ, 500 ਹਜ਼ਾਰ ਸਾਲ ਤੱਕ ਉਹ 20 ਰੁਪਈਆਂ ਦਾ ਲੰਗਰ ਨਹੀਂ ਮੁੱਕਣਾ। Punjab 'ਚ ਕਦੇ ਕੋਈ ਭੁੱਖਾ ਨਹੀਂ ਸੌਂ ਸਕਦਾ। Punjab 'ਚ ਬਹੁਤ ਲੋਕ ਆਉਂਦੇ ਨੇ ਕੰਮ ਕਰਨ, ਉਹ ਇੱਥੇ ਕੰਮ ਕਰਕੇ ਇੱਥੇ ਜਦੋਂ ਸੌਂਦੇ ਨੇ, ਵਾਹਿਗੁਰੂ ਕਹਿ ਕੇ ਸੌਂਦੇ ਨੇ। ਆ ਹੁਣ ਪਿੱਛੇ ਜੇ ਮੈਨੂੰ ਪਤਾ ਲੱਗਿਆ, ਆ ਜਿਹੜਾ ਸੰਗਰੂਰ ਤੋਂ ਖੜਾ ਉਹ ਜਿਹੜਾ ਹਰੇਕ ਨਾਲ ਹੀ ਲੜਦਾ ਰਹਿੰਦਾ ਖਹਿਰਾ, ਉਹ ਕਹਿੰਦਾ ਜੀ ਬਾਹਰਲੇ ਸੂਬਿਆਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਤੇ ਪਾਬੰਦੀ ਲਾਓ। ਉਹ ਮੇਰੇ ਵੀਰੋ, Punjab ਤਾਂ ਸਾਰਿਆਂ ਨੂੰ ਰੋਟੀ ਖਵਾਉਂਦਾ ਹੈ, ਅਸੀਂ ਤਾਂ ਲੰਗਰ ਲਾ ਕੇ ਪੁੱਛਦੇ ਥੋੜੀ ਆ ਕਿੱਥੋਂ ਆਇਆ ਤੂੰ। ਇਹ ਦੇਖੋ, Punjab ਦਾ ਸੂਬਾ ਜਿਹੜਾ ਧਰਤੀ ਹੈ ਉਹ ਬਰਕਤ ਵਾਲੀ ਹੈ, ਉਹ ਰੋਟੀ ਖਵਾਉਂਦੀ ਹੈ ਸਾਰਿਆਂ ਨੂੰ। ਇਹ ਫਿਰ ਆਪਣੇ ਬੰਦੇ ਵੀ ਬਾਹਰ ਬੈਠੇ ਅੰਗਰੇਜ਼ਾਂ ਕੋਲੇ ਜਾ ਕੇ, ਆਪਾਂ ਨੇ ਵੀ ਤਰੱਕੀਆਂ ਬਹੁਤ ਕੀਤੀਆਂ ਉਹਨਾਂ ਮੁਲਕਾਂ ਜਾ ਕੇ। ਸੋ ਇਸ ਤਰ੍ਹਾਂ ਦੀ ਛੋਟੀ ਸੋਚ ਜਿਹੜੀ ਹੈ ਉਹ ਰੱਖਣੀ ਨਹੀਂ ਚਾਹੀਦੀ, ਇਹ ਗਲਤ ਗੱਲ ਹੈ। ਦੇਖੋ, ਇੱਥੇ ਜਿਹੜਾ ਆਉਂਦਾ ਉਹ ਖਾ ਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਕਿਰਤ ਕਰਦਾ ਜਿਹੜਾ ਇੱਥੇ, ਉਹ ਭੁੱਖਾ ਨਹੀਂ ਮਰਦਾ ਇੱਥੇ। ਸੋ ਇਸ ਕਰਕੇ ਇਹੋ ਜਿਹੀ ਮਾਨਸਿਕਤਾ ਜਿਹੜੀ ਹੈ ਉਹਦੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਕਿ ਐ ਕਿਵੇਂ ਹੋ ਜਾਊਗਾ। ਸਾਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ Punjab ਹੈ। 130 ਲੱਖ ਮੀਟ੍ਰਿਕ ਟਨ ਕਣਕ ਦਿੱਤੀ ਹੈ ਹੁਣੇ, 220 ਲੱਖ ਮੀਟ੍ਰਿਕ ਟਨ ਚੌਲ ਦੇਊਂਗਾ ਅਕਤੂਬਰ 'ਚ। ਵੀਰੋ, ਅਸੀਂ ਢਿੱਡ ਭਰਦੇ ਹਾਂ ਉਹਨਾਂ ਦਾ, ਪਰ ਉਹ ਜਿਵੇਂ ਮਰਜ਼ੀ ਸਾਡੇ ਨਾਲ ਕਰ ਲੈਂਦੇ ਆ ਕਈ ਵਾਰੀ, ਪਰ Punjab ਜਿਹੜਾ ਹੈ ਉਹ ਗੁਰੂਆਂ ਦੇ ਨਾਂ ਤੇ ਵਸਦਾ ਹੈ ਤੇ Punjab ਦੀ ਧਰਤੀ ਜਿਹੜੀ ਹੈ ਉਹ ਹਮੇਸ਼ਾ ਵੰਡਣ ਵਾਲੀ ਹੈ। Punjab ਦੀ ਧਰਤੀ ਮੰਗਣ ਵਾਲੀ ਨਹੀਂ ਹੈਗੀ, ਵੰਡਣ ਵਾਲੀ ਹੈ ਧਰਤੀ ਸਾਡੀ, ਦਾਤਾਂ ਵੰਡਣ ਵਾਲੀ ਹੈ। ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸਿਖਾਇਆ। ਸੋ ਵੀਰੋ, ਆਓ ਇਕੱਠੇ ਹੋ ਕੇ Punjab ਨੂੰ ਰੰਗਲਾ Punjab ਬਣਾਈਏ, Punjab ਨੂੰ ਦੁਬਾਰੇ Punjab ਬਣਾਈਏ।